ਕਦੇ ਸੋਚਿਆ ਕੀ ਹੋਵੇਗਾ ਜੇ ਇੱਕ ਸੰਤ ਹੀ ਗੁਲਾਮ ਬਣ ਜਾਵੇ? ਆਓ ਅੱਜ ਇੱਕ ਅਜਿਹੀ ਹੀ ਕਹਾਣੀ ਸੁਣੀਏ ਜਿਹੜੀ ਵਿਸ਼ਵਾਸ, ਤਾਕਤ ਤੇ ਆਜ਼ਾਦੀ ਦੇ ਅਸਲੀ ਮਾਇਨੇ ਸਾਨੂੰ ਸਮਝਾਵੇਗੀ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਥਕਾਵਟ ਤੇ ਡਰ ਦੇ ਮਾਹੌਲ ਵਿੱਚ। ਗੁਰੂ ਨਾਨਕ ਦੇਵ ਜੀ ਦੇ ਸਾਥੀ ਭਾਈ ਮਰਦਾਨਾ ਇੱਕ ਲੰਬੇ ਸਫ਼ਰ ਤੋਂ ਬਾਅਦ ਹਿੰਮਤ ਹਾਰ ਬੈਠਦੇ ਨੇ। ਉਹ ਕਹਿੰਦੇ ਨੇ, ਮਹਾਰਾਜ, ਜੇ ਆਪਾਂ ਇੱਥੇ ਹੀ ਮਰ ਗਏ ਨਾ, ਤਾਂ ਕਿਸੇ ਨੂੰ ਸਾਡੀ ਖਬਰ ਤੱਕ ਨਹੀਂ ਮਿਲਣੀ। ਉਹਨਾਂ ਦੇ ਇਹਨਾਂ ਲਫ਼ਜ਼ਾਂ ਵਿੱਚ ਉਸ ਵੇਲੇ ਦੀ ਸਾਰੀ ਬੇਵਸੀ ਸਾਫ਼ ਝਲਕਦੀ ਸੀ। ਸੋਚ ਕੇ ਦੇਖੋ, ਇੱਕ ਲੰਬਾ ਸਫ਼ਰ, ਘਰ ਤੋਂ ਦੂਰੀ, ਭਾਈ ਮਰਦਾਨਾ ਜੀ ਦੇ ਦਿਲ ਵਿੱਚ ਬਸ ਇੱਕੋ ਹੀ ਖਾਹਿਸ਼ ਸੀ ਕਿ ਹੁਣ ਘਰ ਵਾਪਸ ਮੁੜਿਆ ਜਾਵੇ। ਪਰ ਗੁਰੂ ਨਾਨਕ ਦੇਵ ਜੀ, ਉਹ ਤਾਂ ਬਿਲਕੁਲ ਸ਼ਾਂਤ ਸਨ। ਉਹਨਾਂ ਨੇ ਮਰਦਾਨਾ ਜੀ ਨੂੰ ਸਿਰਫ ਹੌਸਲਾ ਹੀ ਨਹੀਂ ਦਿੱਤਾ, ਬਲਕਿ ਆਪਣੇ ਸਫ਼ਰ ਦਾ ਅਸਲੀ ਮਕਸਦ ਵੀ ਯਾਦ ਕਰਵਾਇਆ। ਉਹ ਕਹਿੰਦੇ ਨੇ, ਮਰਦਾਨਿਆ, ਘਬਰਾ ਨਾ, ਆਪਣਾ ਕੰਮ ਤਾਂ ਉਹਨਾਂ ਲੋਕਾਂ ਨੂੰ ਲੱਭਣਾ ਹੈ ਜਿਹੜੇ ਰੱਬ ਨੂੰ ਭੁੱਲ ਕੇ ਕੁਰਾਹੇ ਪੈ ਗਏ ਨੇ। ਤੇ ਇਸੇ ਮਕਸਦ ਨਾਲ ਉਹਨਾਂ ਦਾ ਅਗਲਾ ਪੜਾਅ ਸੀ ਇੱਕ ਅਜਿਹਾ ਸ਼ਹਿਰ ਜਿਸ ਦਾ ਨਾਂ ਸੁਣ ਕੇ ਹੀ ਲੋਕ ਕੰਬ ਜਾਂਦੇ ਸਨ। ਇੱਕ ਖਤਰਨਾਕ ਥਾਂ ਜਿਸ ਦਾ ਨਾਂ ਸੀ ਰੁਹੇਲਖੰਡ। ਰੋਹਿਲਖੰਡ, ਇਹ ਨਾਂ ਹੀ ਕਾਫੀ ਸੀ। ਇੱਕ ਅਜਿਹੀ ਥਾਂ ਜਿੱਥੋਂ ਮੁਸਾਫਿਰ ਲੰਘਣ ਤੋਂ ਵੀ ਡਰਦੇ ਸਨ, ਕਿਉਂਕਿ ਇੱਥੋਂ ਦਾ ਇੱਕ ਹੀ ਕਾਨੂੰਨ ਸੀ, ਜਿਹੜਾ ਵੀ ਬਾਹਰੋਂ ਆਇਆ ਉਸ ਨੂੰ ਫੜ ਕੇ ਗੁਲਾਮ ਬਣਾ ਲਓ। ਇੱਥੇ ਇਨਸਾਨੀਅਤ ਦੀ ਕੋਈ ਕੀਮਤ ਨਹੀਂ ਸੀ। ਯਾਨੀ ਕਿ ਇੱਥੋਂ ਦਾ ਕਾਨੂੰਨ ਸੀ ਬੇਰਹਿਮੀ, ਦਿਲਾਂ ਵਿੱਚ ਦਇਆ ਵਰਗੀ ਕੋਈ ਚੀਜ਼ ਸੀ ਹੀ ਨਹੀਂ। ਤੇ ਸੋਚਣ ਵਾਲੀ ਗੱਲ ਹੈ, ਜਿੱਥੇ ਦਇਆ ਨਹੀਂ ਉੱਥੇ ਧਰਮ ਕਿਵੇਂ ਹੋ ਸਕਦਾ ਹੈ? ਬਸ ਗੁਲਾਮਾਂ ਤੇ ਜ਼ੁਲਮ ਕਰਨਾ ਤੇ ਪਾਪ ਦੀ ਕਮਾਈ ਤੇ ਜਿਉਣਾ, ਇਹੀ ਸੀ ਉਹਨਾਂ ਦਾ ਜੀਵਨ ਢੰਗ। ਤੇ ਫਿਰ ਆਉਂਦਾ ਹੈ ਕਹਾਣੀ ਦਾ ਸਭ ਤੋਂ ਅਹਿਮ ਮੋੜ। ਗੁਰੂ ਸਾਹਿਬ ਉਸੇ ਖਤਰੇ ਵੱਲ ਵਧਦੇ ਨੇ ਜਿਸ ਨੂੰ ਉਹ ਮਿਟਾਉਣ ਆਏ ਸਨ, ਪਰ ਇੱਕ ਬਿਲਕੁਲ ਹੀ ਵੱਖਰੇ ਤਰੀਕੇ ਨਾਲ। ਇਹ ਇੱਕ ਅਜਿਹਾ ਫੈਸਲਾ ਸੀ ਜਿਸ ਬਾਰੇ ਕੋਈ ਕਲਪਨਾ ਵੀ ਨਹੀਂ ਕਰ ਸਕਦਾ। ਗੁਰੂ ਸਾਹਿਬ ਜਾਣਦੇ ਸਨ ਕਿ ਇਸ ਹਨੇਰੇ ਨੂੰ ਦੂਰ ਕਰਨ ਲਈ ਪਹਿਲਾਂ ਉਸ ਹਨੇਰੇ ਦੇ ਅੰਦਰ ਜਾਣਾ ਪਵੇਗਾ। ਇਸ ਲਈ ਗੁਲਾਮਾਂ ਨੂੰ ਆਜ਼ਾਦ ਕਰਵਾਉਣ ਲਈ ਉਹਨਾਂ ਨੇ ਖੁਦ ਗੁਲਾਮ ਬਣਨ ਦਾ ਫੈਸਲਾ ਕਰ ਲਿਆ। ਤੇ ਫਿਰ ਉਹੀ ਹੋਇਆ, ਉਹਨਾਂ ਨੂੰ ਫੜ ਕੇ ਇਨਸਾਨਾਂ ਦੀ ਮੰਡੀ ਵਿੱਚ ਵੇਚਣ ਲਈ ਲੈ ਗਏ। ਉੱਥੇ ਰੋਹਿਲਿਆਂ ਦੇ ਸਰਦਾਰ ਨੇ ਗੁਰੂ ਨਾਨਕ ਸਾਹਿਬ ਨੂੰ ਖਰੀਦ ਲਿਆ ਤੇ ਭਾਈ ਮਰਦਾਨਾ ਕਿਸੇ ਹੋਰ ਦੇ ਹਿੱਸੇ ਆਏ। ਜਦੋਂ ਉਹ ਵੱਖ ਹੋ ਰਹੇ ਸਨ ਤਾਂ ਗੁਰੂ ਸਾਹਿਬ ਨੇ ਮਰਦਾਨਾ ਜੀ ਨੂੰ ਕਿਹਾ, ਦੁਖੀ ਨਾ ਹੋ, ਅੱਜ ਆਪਾਂ ਇਹਨਾਂ ਲੋਕਾਂ ਦਾ ਦੁੱਖ ਕੱਟਣ ਆਏ ਹਾਂ। ਇੱਥੋਂ ਹੀ ਇੱਕ ਕੌਤਕ ਵਰਤਦਾ ਹੈ। ਇਹ ਉਹ ਪਲ ਹੈ ਜਦੋਂ ਰੱਬੀ ਤਾਕਤ ਦੁਨਿਆਵੀ ਤਾਕਤ ਦੇ ਸਾਹਮਣੇ ਆਉਂਦੀ ਹੈ ਤੇ ਸਭ ਕੁਝ ਬਦਲ ਕੇ ਰੱਖ ਦਿੰਦੀ ਹੈ। ਸਰਦਾਰ ਦੇ ਘਰ ਉਸ ਦੀ ਪਤਨੀ ਆਪਣੇ ਨਵੇਂ ਗੁਲਾਮ ਨੂੰ ਪਹਿਲਾ ਕੰਮ ਦੱਸਦੀ ਹੈ, ਜਾ ਖੂਹ ਤੋਂ ਪਾਣੀ ਭਰ ਕੇ ਲਿਆ। ਇੱਕ ਬਹੁਤ ਹੀ ਮਾਮੂਲੀ ਜਿਹਾ ਕੰਮ, ਪਰ ਇੱਕ ਬਹੁਤ ਹੀ ਖਾਸ ਸ਼ਖਸ ਨੂੰ ਸੌਂਪਿਆ ਗਿਆ ਸੀ।
ਤਾਂ ਜਦੋਂ ਗੁਰੂ ਸਾਹਿਬ ਖੂਹ ਤੇ ਪਹੁੰਚੇ, ਕੀ ਦੇਖਦੇ ਨੇ? ਇਸ ਇੱਕ ਸਵਾਲ ਦਾ ਜਵਾਬ ਉਸ ਪੂਰੇ ਸ਼ਹਿਰ ਦੀ ਕਿਸਮਤ ਬਦਲਣ ਵਾਲਾ ਸੀ।
ਜਵਾਬ ਸੀ, ਕੁਝ ਵੀ ਨਹੀਂ। ਖੂਹ ਬਿਲਕੁਲ ਖਾਲੀ ਸੀ, ਪਾਣੀ ਦੀ ਇੱਕ ਬੂੰਦ ਤੱਕ ਨਹੀਂ। ਉਹ ਇੰਜ ਸੁੱਕਾ ਪਿਆ ਸੀ ਜਿਵੇਂ ਸਦੀਆਂ ਤੋਂ ਉੱਥੇ ਪਾਣੀ ਹੋਵੇ ਹੀ ਨਾ।
ਜਦੋਂ ਗੁਰੂ ਜੀ ਖਾਲੀ ਬਰਤਨ ਲੈ ਕੇ ਮੁੜੇ ਤਾਂ ਉਹ ਔਰਤ ਗੁੱਸੇ ਵਿੱਚ ਆ ਗਈ, ਕਹਿੰਦੀ, ਕਿਸੇ ਹੋਰ ਖੂਹ ਤੋਂ ਲੈ ਆਉਂਦਾ। ਤਾਂ ਗੁਰੂ ਜੀ ਨੇ ਬੜੀ ਸ਼ਾਂਤੀ ਨਾਲ ਜਵਾਬ ਦਿੱਤਾ, ਸ਼ਹਿਰ ਦੇ ਸਾਰੇ ਖੂਹ ਸੁੱਕੇ ਪਏ ਨੇ। ਬਸ ਇਹ ਸੁਣਨ ਦੀ ਦੇਰ ਸੀ ਕਿ ਪੂਰੇ ਸ਼ਹਿਰ ਵਿੱਚ ਹਾਹਾਕਾਰ ਮਚ ਗਈ।
ਸੋਚੋ, ਪਾਣੀ ਤੋਂ ਬਿਨਾਂ ਜ਼ਿੰਦਗੀ ਕਿਵੇਂ ਚੱਲੇਗੀ? ਪੂਰੇ ਸ਼ਹਿਰ ਵਿੱਚ ਇੱਕ ਡਰ ਫੈਲ ਗਿਆ। ਲੋਕ ਇੱਕ ਦੂਜੇ ਤੋਂ ਪੁੱਛਣ ਲੱਗੇ, ਇਹ ਕੀ ਹੋ ਗਿਆ? ਸਭ ਨੂੰ ਯਕੀਨ ਹੋ ਗਿਆ ਕਿ ਉਹਨਾਂ ਕੋਲੋਂ ਕੋਈ ਬਹੁਤ ਵੱਡਾ ਪਾਪ ਹੋਇਆ ਹੈ, ਜਿਸ ਕਰਕੇ ਦੇਵਤੇ ਨਾਰਾਜ਼ ਹੋ ਗਏ ਨੇ।
ਤੇ ਫਿਰ ਉਸ ਡਰ ਤੇ ਘਬਰਾਹਟ ਦੇ ਮਾਹੌਲ ਵਿੱਚ ਗੂੰਜਦਾ ਹੈ ਸੱਚ ਦਾ ਸੰਗੀਤ, ਜਿੱਥੇ ਸੱਚ ਬਹਿਸ ਨਾਲ ਨਹੀਂ ਬਲਕਿ ਇੱਕ ਰੱਬੀ ਕਲਾ ਨਾਲ ਸਾਹਮਣੇ ਆਉਂਦਾ ਹੈ।
ਜਦੋਂ ਸਰਦਾਰ ਨੇ ਭਾਈ ਮਰਦਾਨਾ ਨੂੰ ਹੱਸਦੇ ਹੋਏ ਦੇਖਿਆ ਤਾਂ ਹੈਰਾਨ ਹੋ ਕੇ ਪੁੱਛਿਆ ਕਿ ਗੱਲ ਕੀ ਹੈ? ਤਾਂ ਭਾਈ ਮਰਦਾਨਾ ਨੇ ਗੁਰੂ ਸਾਹਿਬ ਦੀ ਅਸਲੀਅਤ ਦੱਸਦੇ ਹੋਏ ਉਸ ਨੂੰ ਚੇਤਾਵਨੀ ਦਿੱਤੀ, ਤੇਰਾ ਸ਼ਹਿਰ ਹੁਣ ਬਰਬਾਦ ਹੋ ਜਾਵੇਗਾ ਕਿਉਂਕਿ ਤੂੰ ਉਸ ਨੂੰ ਗੁਲਾਮ ਬਣਾਇਆ ਹੈ ਜਿਸ ਦੇ ਹੁਕਮ ਵਿੱਚ ਅੱਗ, ਪਾਣੀ ਤੇ ਹਵਾ ਚੱਲਦੇ ਨੇ।
ਬਸ ਫੇਰ ਕੀ ਸੀ, ਗੁਰੂ ਸਾਹਿਬ ਦਾ ਇਸ਼ਾਰਾ ਹੋਇਆ ਤੇ ਭਾਈ ਮਰਦਾਨਾ ਨੇ ਰਬਾਬ ਛੇੜ ਦਿੱਤੀ। ਜਿਵੇਂ ਹੀ ਰਬਾਬ ਦੀ ਧੁਨ ਤੇ ਗੁਰੂ ਜੀ ਦੇ ਸ਼ਬਦ ਦੀ ਆਵਾਜ਼ ਗੂੰਜੀ, ਪੂਰੇ ਸ਼ਹਿਰ ਦਾ ਰੌਲਾ ਰੱਪਾ ਇੱਕਦਮ ਸ਼ਾਂਤ ਹੋ ਗਿਆ। ਉਹ ਇਲਾਹੀ ਸੰਗੀਤ ਉਹਨਾਂ ਪੱਥਰ ਦਿਲਾਂ ਨੂੰ ਪਿਘਲਾਉਣ ਲੱਗਾ।
ਹੁਣ ਵਾਰੀ ਸੀ ਉਸ ਪਾਣੀ ਦੀ ਕੀਮਤ ਚੁਕਾਉਣ ਦੀ। ਰੋਹੀਲਿਆਂ ਨੂੰ ਆਪਣੇ ਕੀਤੇ ਪਾਪਾਂ ਦੀ ਮਾਫੀ ਲਈ ਇੱਕ ਕੀਮਤ ਅਦਾ ਕਰਨੀ ਪੈਣੀ ਸੀ।
ਜਦੋਂ ਸਰਦਾਰ ਤੇ ਬਾਕੀ ਲੋਕ ਗੁਰੂ ਸਾਹਿਬ ਦੇ ਪੈਰਾਂ ਤੇ ਡਿੱਗ ਪਏ ਤਾਂ ਉਹਨਾਂ ਨੇ ਇੱਕ ਸਾਫ਼ ਸ਼ਰਤ ਰੱਖੀ, ਇੱਕੋ ਇੱਕ ਹੁਕਮ ਦਿੱਤਾ, ਜਿੰਨੇ ਵੀ ਗੁਲਾਮ ਰੱਖੇ ਨੇ ਸਾਰਿਆਂ ਨੂੰ ਆਜ਼ਾਦ ਕਰ ਦਿਓ। ਜਦੋਂ ਤੱਕ ਆਖਰੀ ਗੁਲਾਮ ਵੀ ਆਜ਼ਾਦ ਨਹੀਂ ਹੁੰਦਾ, ਪਾਣੀ ਵਾਪਸ ਨਹੀਂ ਆਵੇਗਾ।
ਇਸ ਦੇ ਨਾਲ ਹੀ ਗੁਰੂ ਸਾਹਿਬ ਨੇ ਉਹਨਾਂ ਨੂੰ ਸਿਰਫ ਪਾਣੀ ਵਾਪਸ ਨਹੀਂ ਦਿੱਤਾ, ਬਲਕਿ ਇੱਕ ਨਵਾਂ ਜੀਵਨ ਜਿਉਣ ਦਾ ਰਾਹ ਵੀ ਦਿੱਤਾ। ਉਹਨਾਂ ਸਮਝਾਇਆ ਕਿ ਇਨਸਾਨ ਨੂੰ ਖਰੀਦਣਾ ਵੇਚਣਾ ਸਭ ਤੋਂ ਵੱਡਾ ਪਾਪ ਹੈ ਤੇ ਦਇਆ ਤੋਂ ਬਿਨਾਂ ਧਰਮ ਦਾ ਕੋਈ ਮਤਲਬ ਨਹੀਂ।
ਤੇ ਦੇਖਦਿਆਂ ਹੀ ਦੇਖਦਿਆਂ ਸਭ ਕੁਝ ਬਦਲ ਗਿਆ। ਜਿਹੜਾ ਸ਼ਹਿਰ ਗੁਲਾਮਾਂ ਦਾ ਸ਼ਹਿਰ ਸੀ, ਉਹ ਹੁਣ ਆਜ਼ਾਦ ਲੋਕਾਂ ਦਾ ਸ਼ਹਿਰ ਬਣ ਗਿਆ। ਜਿੱਥੇ ਬੇਰਹਿਮੀ ਦਾ ਰਾਜ ਸੀ, ਉੱਥੇ ਹੁਣ ਦਇਆ ਦਾ ਵਾਸਾ ਸੀ ਤੇ ਜਿਹੜੇ ਖੂਹ ਸੁੱਕ ਗਏ ਸਨ, ਉਹਨਾਂ ਵਿੱਚ ਜ਼ਿੰਦਗੀ ਫਿਰ ਤੋਂ ਵਹਿਣ ਲੱਗੀ ਸੀ।
ਤੇ ਜਿਸ ਪਲ, ਜਿਸ ਘੜੀ ਸਰਦਾਰ ਨੇ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਆਖਰੀ ਗੁਲਾਮ ਨੂੰ ਵੀ ਆਜ਼ਾਦ ਕੀਤਾ, ਉਸੇ ਪਲ ਇੱਕ ਹੋਰ ਚਮਤਕਾਰ ਹੋਇਆ। ਸ਼ਹਿਰ ਦੇ ਸਾਰੇ ਦੇ ਸਾਰੇ ਖੂਹ ਇੱਕ ਵਾਰ ਫਿਰ ਪਾਣੀ ਨਾਲ ਲਬਾਲਬ ਭਰ ਗਏ। ਆਜ਼ਾਦੀ ਦੇ ਇੱਕ ਕੰਮ ਨੇ ਜੀਵਨ ਨੂੰ ਵਾਪਸ ਲਿਆਂਦਾ।
ਤਾਂ ਫਿਰ ਇਹ ਕਹਾਣੀ ਸਾਨੂੰ ਇੱਕ ਬਹੁਤ ਵੱਡੇ ਸਵਾਲ ਤੇ ਛੱਡ ਜਾਂਦੀ ਹੈ। ਅਸਲੀ ਤਾਕਤ ਹੈ ਕੀ? ਕਿਸੇ ਨੂੰ ਜ਼ੰਜੀਰਾਂ ਵਿੱਚ ਜਕੜਨ ਦੀ ਕਾਬਲੀਅਤ ਜਾਂ ਫਿਰ ਕਿਸੇ ਨੂੰ ਉਹਨਾਂ ਜ਼ੰਜੀਰਾਂ ਤੋਂ ਆਜ਼ਾਦ ਕਰਨ ਦੀ ਹਿੰਮਤ? ਇਸ ਤੇ ਵਿਚਾਰ ਜ਼ਰੂਰ ਕਰਨਾ ਬਣਦਾ ਹੈ।